ਨਸ਼ਾ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਪੁਲਿਸ ਦੀ ਸੀਆਈਏ ਸਟਾਫ kapurthala ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ inspector Jarnail Singh incharge CIA staff ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਏਐਸਆਈ ਹਰਵੰਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੇ ਮੇਨ ਰੋਡ ਸੁਭਾਨਪੁਰ kapurthala ਵਿਖੇ ਨਾਕਾਬੰਦੀ ਕਰਕੇ ਚੁੰਨੀ ਸ਼ਾਹ ਪੁੱਤਰ ਨਿਰਮਲ ਸਿੰਘ ਅਤੇ ਪਰਮਜੀਤ ਸਿੰਘ ਪੁੱਤਰ ਚੁੰਨੀ ਸ਼ਾਹ ਵਾਸੀਆਂ ਪਿੰਡ ਬੂਟ ਜ਼ਿਲ੍ਹਾ kapurthala ਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਹੈ। ਇਸੇ ਦੌਰਾਨ ਉਸ ਦੇ ਪਾਸੋਂ 270 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਹੁਣ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਮਾਨਯੋਗ ਐਸਐਸਪੀ ਸਾਹਿਬ kapurthala ਦੀਆਂ ਹਦਾਇਤਾਂ ਤੇ kapurthala police ਵੱਲੋਂ ਨਸ਼ੇ ਵਿਰੁੱਧ ਵਿੱਢੀ ਮੁਹਿੰਮ ਤਹਿਤ ਕੱਲ੍ਹ ਸੀਆਈਏ ਸਟਾਫ kapurthala ਨੂੰ ਵੱਡੀ ਕਾਮਯਾਬੀ ਹੋਈ ਹੈ। ਦੌਰਾਨੇ ਗਸ਼ਤ ਏਐਸਆਈ ਹਰਵੰਤ ਸਿੰਘ ਨੇ ਥਾਣਾ ਸਿਟੀ ਦੇ ਏਰੀਏ ਵਿੱਚੋਂ ਦੋ ਮੁਲਜ਼ਮ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਸਮੇਤ ਮੋਟਰਸਾਈਕਲ ਉਹਨਾਂ ਕੋਲ 270 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਹਨਾਂ ਵਿਅਕਤੀਆਂ ਤੇ ਪਹਿਲਾਂ ਵੀ ਹੈਰੋਇਨ ਵੇਚਣ ਦੇ ਮੁਕੱਦਮੇ ਦਰਜ ਆ ਤੇ ਇਹ ਉਹਨਾਂ ਦੇ ਜ਼ਮਾਨਤ ਤੇ ਆ ਕੇ ਹੁਣ ਫੇਰ ਹੈਰੋਇਨ ਵੇਚ ਰਹੇ ਸੀ। ਇਸੇ ਤਰ੍ਹਾਂ ਏਐਸਆਈ ਗੁਰਦੇਵ ਸਿੰਘ ਨੇ ਜਰਮਲ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਇੱਕ ਪਿਸਤੌਲ ਮੈਗਜ਼ੀਨ ਵਾਲਾ 32 ਬੋਰ ਬਰਾਮਦ ਕੀਤਾ। ਉਸ ਦੇ ਖਿਲਾਫ ਵੀ ਪਹਿਲਾਂ ਅਸਲਾ ਐਕਟ ਦੇ ਮੁਕੱਦਮੇ ਦਰਜ ਨੇ। ਹੋਰ ਤਫਤੀਸ਼ ਅੱਗੋਂ ਕਰ ਰਹੇ ਹਾਂ।
ਨਸ਼ਾ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਪੁਲਿਸ ਦੀ ਸੀਆਈਏ ਸਟਾਫ kapurthala ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ inspector Jarnail Singh incharge CIA staff ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਏਐਸਆਈ ਹਰਵੰਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੇ ਮੇਨ ਰੋਡ ਸੁਭਾਨਪੁਰ kapurthala ਵਿਖੇ ਨਾਕਾਬੰਦੀ ਕਰਕੇ ਚੁੰਨੀ ਸ਼ਾਹ ਪੁੱਤਰ ਨਿਰਮਲ ਸਿੰਘ ਅਤੇ ਪਰਮਜੀਤ ਸਿੰਘ ਪੁੱਤਰ ਚੁੰਨੀ ਸ਼ਾਹ ਵਾਸੀਆਂ ਪਿੰਡ ਬੂਟ ਜ਼ਿਲ੍ਹਾ kapurthala ਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਹੈ। ਇਸੇ ਦੌਰਾਨ ਉਸ ਦੇ ਪਾਸੋਂ 270 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਹੁਣ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਮਾਨਯੋਗ ਐਸਐਸਪੀ ਸਾਹਿਬ kapurthala ਦੀਆਂ ਹਦਾਇਤਾਂ ਤੇ kapurthala police ਵੱਲੋਂ ਨਸ਼ੇ ਵਿਰੁੱਧ ਵਿੱਢੀ ਮੁਹਿੰਮ ਤਹਿਤ ਕੱਲ੍ਹ ਸੀਆਈਏ ਸਟਾਫ kapurthala ਨੂੰ ਵੱਡੀ ਕਾਮਯਾਬੀ ਹੋਈ ਹੈ। ਦੌਰਾਨੇ ਗਸ਼ਤ ਏਐਸਆਈ ਹਰਵੰਤ ਸਿੰਘ ਨੇ ਥਾਣਾ ਸਿਟੀ ਦੇ ਏਰੀਏ ਵਿੱਚੋਂ ਦੋ ਮੁਲਜ਼ਮ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਸਮੇਤ ਮੋਟਰਸਾਈਕਲ ਉਹਨਾਂ ਕੋਲ 270 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਹਨਾਂ ਵਿਅਕਤੀਆਂ ਤੇ ਪਹਿਲਾਂ ਵੀ ਹੈਰੋਇਨ ਵੇਚਣ ਦੇ ਮੁਕੱਦਮੇ ਦਰਜ ਆ ਤੇ ਇਹ ਉਹਨਾਂ ਦੇ ਜ਼ਮਾਨਤ ਤੇ ਆ ਕੇ ਹੁਣ ਫੇਰ ਹੈਰੋਇਨ ਵੇਚ ਰਹੇ ਸੀ। ਇਸੇ ਤਰ੍ਹਾਂ ਏਐਸਆਈ ਗੁਰਦੇਵ ਸਿੰਘ ਨੇ ਜਰਮਲ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਇੱਕ ਪਿਸਤੌਲ ਮੈਗਜ਼ੀਨ ਵਾਲਾ 32 ਬੋਰ ਬਰਾਮਦ ਕੀਤਾ। ਉਸ ਦੇ ਖਿਲਾਫ ਵੀ ਪਹਿਲਾਂ ਅਸਲਾ ਐਕਟ ਦੇ ਮੁਕੱਦਮੇ ਦਰਜ ਨੇ। ਹੋਰ ਤਫਤੀਸ਼ ਅੱਗੋਂ ਕਰ ਰਹੇ ਹਾਂ।